ਮਗਦਾ ਰਹੀਂ ਬੇ ਸੂਰਜਾ ਕਮੀਆਂ ਦੇ ਵਿਹੜੇ। ਪਰ ਕਮੀਆਂ ਦੀ ਗੱਲ ਤਾਂ ਕੀਤੀ ਜਾਂਦੀ ਆ, ਕਾਮਿਆਂ ਦੀ ਗੱਲ ਤਾਂ ਕੀਤੀ ਜਾਂਦੀ ਆ, ਪਰ ਕਾਮਿਆਂ ਦੇ ਹੱਕ ਨੇ ਜਿਹੜੇ ਉਹ ਕਾਮਿਆਂ ਨੂੰ ਨਹੀਂ ਮਿਲਦੇ।
ਵੀਰ ਜੀ, ਜਿਹੜੇ ਸਰਕਾਰੀ ਮੁਲਾਜ਼ਮ ਨੇ ਜੀ, ਜੇ ਉਹਨਾਂ ਨੂੰ ਛੁੱਟੀਆਂ ਵੀ ਹੋਣ ਤਾਂ ਵੀ ਉਹਨਾਂ ਦੀ ਤਨਖਾਹਾਂ ਪੈਂਦੀਆਂ ਨੇ ਜੀ।
ਹੂੰ
ਜੇ ਅਸੀਂ ਅੱਜ ਸਾਡਾ ਦਿਨ ਸੀਗਾ ਛੁੱਟੀ ਕਰਦੇ, ਤਾਂ ਜੇ ਸਾਡੀ ਤਨਖਾਹ ਦਿਹਾੜੀ ਪਾਉਂਦੇ ਤਾਂ ਅਸੀਂ ਉਰੇ ਕਿਉਂ ਆਉਂਦੇ ਧੁੱਪ ਦੇ ਵਿੱਚ?
ਹੂੰ
ਤਿੰਨ ਸੌ ਨਾਲ ਸਾਡਾ ਕੀ ਗੁਜ਼ਾਰਾ ਹੁੰਦਾ?
ਸਰਕਾਰ ਤਾਂ ਦਾਅਵੇ ਕਰ ਰਹੀ ਹੈ ਕਿ ਖੁਸ਼ਹਾਲ ਆ ਦੇਸ਼।
ਨਾ, ਅਸੀਂ ਤਾਂ ਸਰਕਾਰ ਦੇ ਜੁੱਤੀਆਂ ਮਾਰਾਂਗੇ ਜਦ ਸਰਕਾਰ ਸਾਡੇ ਵੋਟਾਂ ਨੂੰ ਆਊ।
ਸਾਡੇ ਇੰਨੇ ਸੋਹਣੇ ਸੋਹਣੇ ਬੱਚੇ ਵੀ ਜਦ ਮਜ਼ਦੂਰ ਆ, ਉਹ ਵੀ ਕਰਦੇ ਨੇ, ਅਹ ਮਿਸਤਰੀਆਂ ਨਾਲ ਜਾਂਦੇ ਨੇ, ਤਸਲੇ ਚੱਕਦੇ ਨੇ, ਸਾਨੂੰ ਰੋਣਾ ਨਹੀਂ ਆਉਂਦਾ?
ਉਹ ਤਾਂ ਕਹਿੰਦੇ ਜੀ ਨੌਕਰੀਆਂ ਬਹੁਤ ਦਿੱਤੀਆਂ ਨੇ, ਚੌਂਤੀ ਹਜ਼ਾਰ ਤੋਂ ਉੱਪਰ ਨੌਕਰੀਆਂ ਨੇ। ਜਿਹੜੀ
ਸਾਡੇ ਬੱਚੇ ਤਾਂ ਫਿਰਦੇ ਨੇ, ਕਹਿੰਦਾ ਜਿਨ੍ਹਾਂ ਨੇ ਪੈਸੇ ਦੇ ਤੇ, ਜਿਹੜਾ ਤੋਂ ਪੈਸੇ ਖਾਦੇ ਨੇ।
ਉਹ ਪਹਿਲਾਂ ਸੀਗਾ ਜੀ ਜਿਹੜਾ ਕੰਮ ਪੈਸਿਆਂ ਵਾਲਾ ਸੀ, bhagwant mann ਕਹਿੰਦਾ ਹੁਣ ਤਾਂ ਉਹ ਕੰਮ ਹੀ ਨਹੀਂ।
ਹੈਗਾ ਵੀਰ ਜੀ, ਫਿਰ ਸਾਡੇ ਬੱਚੇ ਕਿਉਂ ਨਹੀਂ ਲੱਗਦੇ ਹੈਗੇ? ਸਾਡੇ ਬੱਚੇ ਕਿਉਂ ਨਹੀਂ ਲੱਗਦੇ ਵੀਰ ਜੀ?
ਹੂੰ ਭਗਵੰਤ ਮਾਨ ਤਾਂ ਕਹਿੰਦਾ ਲੋਕ ਖੁਸ਼ੇ ਬਹੁਤ ਨੇ।
ਬਾਹਰ ਚ ਮਾਂ bhagwant mann ਨੂੰ ਰਿਆ ਤਾਂ ਜਾਵੇ। ਸਾਡਾ ਰਾਸ਼ਨ ਨਹੀਂ ਸਾਨੂੰ ਮਿਲਿਆ ਹੈ। ਉਰੇ ਫਿਰਦੇ ਅਸੀਂ ਤਿੰਨ ਸੌ ਤੇ, ਤਿੰਨ ਸੌ ਤੇ ਫਿਰਦੇ ਆ।
ਹੂੰ
ਤਿੰਨ ਸੌ ਨਾਲ ਕੀ ਬਣਦਾ? ਸੌ ਰੁਪਏ ਟੈਂਪੂ ਵਾਲਾ ਮੰਗਦਾ। ਬੱਸ ਨਹੀਂ ਖੜਦੀ।
ਬੱਸ ਨਹੀਂ ਖੜਦੀ,
ਹਾਂ, ਸਾਡੇ ਨਹੀਂ ਬੱਸ ਖੜਦੀ ਪੁੱਤ।
ਬੱਸ ਕਿਉਂ ਨਹੀਂ ਖੜਦੀ ਜੀ?
ਬਸ ਰੋਕਦੇ ਨਹੀਂ ਵੀਰ ਜੀ, ਖੜੇ ਨੂੰ ਛੱਡ ਜਾਂਦੇ ਨੇ।
ਬੀਬੀਆਂ ਨੂੰ ਦੇਖ ਕੇ। ਬੇਬੇ, ਕਿਤੇ ਤੁਸੀਂ ਵਿਰੋਧੀ ਪਾਰਟੀਆਂ ਦੇ ਤਾਂ ਨਹੀਂ?
ਨਾ, ਕੋਈ ਵਿਰੋਧੀ ਪਾਰਟੀ ਨਹੀਂ ਸਾਡੇ ਕੋਈ।
ਹਾਂ, ਕਿਤੇ bhagwant mann ਨੂੰ ਹੀ ਨਿੰਦੀ ਜਾਵੋ।
ਮਾਂ bhagwant mann ਨੂੰ ਨਾਲੇ ਲਿਆਂਦਾ ਅੱਜ।
ਜੁੱਤੀਆਂ ਲੈ ਕੇ ਬਾਹਰੇ ਕੱਢਾਂਗੇ, ਆਵੇ ਸਾਡੇ ਕੋਈ ਵੋਟਾਂ ਮੰਗਣ ਵੀਰ ਜੀ। ਹੁਣ ਅਸੀਂ ਆਉਂ ਪਾਉਂਦੇ ਨਹੀਂ ਹੈਗੇ।
ਹੂੰ ਬੀਬੀਆਂ ਨੇ ਨਾਲ ਕਹਿੰਦੇ ਜੀ ਬਹੁਤ ਔਖਾ ਗੁਜ਼ਾਰਾ ਹੁੰਦਾ ਘਰ ਦਾ। ਹਾਂ ਬੀਬੀ, ਕੀ ਨਾਮ ਹੈ ਜੀ?
ਗੁਰਜੀਤ ਕੌਰ ਵੀਰ ਜੀ।
ਅਹ ਕੀ ਕਹਿ ਰਹੇ ਸੀਗੇ ਤੁਸੀਂ? ਕਹਿ ਰਹੇ ਸੀ
ਅਸੀਂ ਇਹ ਕਹਿੰਦੇ ਵੀਰ ਜੀ, ਜਿਹੜੇ ਸਰਕਾਰੀ ਮੁਲਾਜ਼ਮ ਨੇ ਜੀ, ਜੇ ਉਹਨਾਂ ਨੂੰ ਛੁੱਟੀਆਂ ਵੀ ਹੋਣ ਤਾਂ ਵੀ ਉਹਨਾਂ ਦੀ ਤਨਖਾਹਾਂ ਪੈਂਦੀਆਂ ਨੇ ਜੀ।
ਹੂੰ
ਜੇ ਅਸੀਂ ਅੱਜ ਸਾਡਾ ਦਿਨ ਸੀਗਾ ਛੁੱਟੀ ਕਰਦੇ, ਤਾਂ ਜੇ ਸਾਡੀ ਤਨਖਾਹ ਦਿਹਾੜੀ ਪਾਉਂਦੇ ਤਾਂ ਅਸੀਂ ਉਰੇ ਕਿਉਂ ਆਉਂਦੇ ਧੁੱਪ ਦੇ ਵਿੱਚ?
ਹੂੰ ਹੂੰ
ਇੱਕ ਦਿਨ ਤਾਂ ਸਾਨੂੰ ਦਿੱਤਾ ਜਾਂਦਾ ਹਨਾ।
ਹੂੰ
ਜਿਹੜੇ ਸਾਡਾ ਤਿੰਨ ਸੌ ਰੁਪਏ ਦਿਹਾੜੀ ਆ, ਉਹਦੇ ਵਿੱਚੋਂ ਸੌ ਰੁਪਏ ਸਾਡਾ ਟੈਂਪੂ ਵਾਲਾ ਲੈ ਜਾਂਦਾ ਜੇ ਅਸੀਂ ਇੱਧਰ ਜੱਲੇ ਸੌਂਡਿਆਂ ਕਨੀ ਜਾਂਦੇ ਆ।
ਹੂੰ
ਫੇਰ ਸਾਨੂੰ ਕੀ ਪਤਾ ਵੀਰ ਜੀ, ਨਿੱਕੇ ਨਿੱਕੇ ਬੱਚੇ ਘਰੇ ਛੱਡ ਕੇ ਆਉਂਦੇ ਹਾਂ ਅਸੀਂ।
ਹੂੰ
ਫਿਰ ਸਾਡਾ ਵੀ ਕੋਈ ਹੱਲ ਹੋਣਾ ਚਾਹੀਦਾ। ਜਦ ਤਾਂ ਸਰਕਾਰ ਕਹਿੰਦੀ ਤੁਹਾਡੀ ਪੰਜ ਸੌ ਰੁਪਏ ਦਿਹਾੜੀ ਕਰਾਂਗੇ।
ਕੋਈ ਨਹੀਂ ਜੀ, ਪੰਜ ਸੌ ਰੁਪਏ ਦਿਹਾੜੀ ਹਜ਼ਾਰ ਹਜ਼ਾਰ ਰੁਪਇਆ ਖਾਤੇ ਚ ਆਉਂਦਾ।
ਨਹੀਂ ਹੋ ਨਹੀਂ ਹੋਈ ਵੀਰ ਜੀ, ਨਹੀਂ ਆਇਆ ਜੀ, ਨਹੀਂ ਆਇਆ। ਸਾਨੂੰ ਤਾਂ ਖੁਦ ਕਣਕ ਵੀ ਨਹੀਂ ਕਦੇ ਮਿਲੀ, ਸਾਡਾ ਤਾਂ ਕਾਰਡ ਵੀ ਨਹੀਂ ਬਣਿਆ ਹਾਲ ਤੱਕ।
ਇਹ ਬੀਬੀ ਬੜਾ ਦਿੱਕਤ ਆ ਇੱਥੇ, ਪਤਾ ਲੱਗ ਰਿਹਾ ਕਿ ਕਾਰਡ ਤੱਕ ਨਹੀਂ ਬਣਿਆ, ਕਣਕ ਨਹੀਂ ਮਿਲੀ।
ਛੇ ਮਹੀਨੇ ਹੋ ਗਏ ਵੀਰ ਜੀ ਕਣਕ ਮਿਲਣ ਦਾ, ਛੇ ਮਹੀਨੇ ਹੋ ਗਏ। ਹੁਣ ਅਸੀਂ ਕੀ ਕਰੀਏ ਕਿ ਬੱਚਿਆਂ ਨੂੰ ਵੀ ਲਿਆ ਕੇ ਖਵਾਉਣਾ ਕਿਤੋਂ?
ਅੱਛਾ ਜੀ। ਹੂੰ
ਦਿਹਾੜੀ ਦੱਪਾ ਕਰਦੇ ਆ, ਤਿੰਨ ਸੌ ਨਾਲ ਸਾਡਾ ਕੀ ਗੁਜ਼ਾਰਾ ਹੁੰਦਾ?
ਸਰਕਾਰ ਤਾਂ ਦਾਅਵੇ ਕਰ ਰਹੀ ਹੈ ਕਿ ਖੁਸ਼ਹਾਲ ਆ ਦੇਸ਼।
ਨਾ, ਅਸੀਂ ਤਾਂ ਸਰਕਾਰ ਦੇ ਜੁੱਤੀਆਂ ਮਾਰਾਂਗੇ ਜਦ ਸਰਕਾਰ ਸਾਡੇ ਵੋਟਾਂ ਨੂੰ ਆਊ।
ਅਸੀਂ ਵੋਟ ਨਹੀਂ ਪਾਉਂਦੇ ਕਿਸੇ ਨੂੰ ਵੀ।
ਹੂੰ
ਨਾਲੇ ਸਾਡੇ ਮੇਟ ਨੇ ਤਾਂ ਸਾਨੂੰ ਕੰਮ ਲਿਆ ਕੇ ਦੇਣਾ।
ਹਾਂ
ਮੇਟ ਸਾਡਾ ਕਹਿੰਦਾ ਵੀ ਤੁਹਾਨੂੰ ਕੰਮ ਲਿਆ ਕੇ ਦਵਾਂਗੇ ਹਮੇਸ਼ਾ।
ਹੂੰ ਹੂੰ
ਜਿਹੜੇ ਸਾਡੇ ਦਿਨ ਲਵਾਉਂਦਾ, ਸਾਡੇ ਪਵਾਉਂਦਾ ਪੈਸੇ।
ਹੂੰ।
ਮੇਟ ਦੀ ਤਾਂ ਇਹ 'ਚ ਸਾਡੇ ਦੀ ਕੋਈ ਗਲਤੀ ਨਹੀਂ।
ਚਲੋ ਬੇਬੇ, ਮਿਹਨਤ ਦਾ ਕੋਈ ਡਰ ਵੀ ਨਹੀਂ, ਜੇ ਤੁਸੀਂ ਕੰਮ ਕਰੋਗੇ ਤਾਂ ਹੀ ਬੱਚਿਆਂ ਦਾ ਗੁਜ਼ਾਰਾ ਕਰੋਗੇ। ਸਰਕਾਰ ਦੇ ਦਾਅਵੇ ਤਾਂ ਖੋਖਲੇ ਨੇ, ਤੁਹਾਡੇ ਹੱਥ ਤਾਂ ਚਲੋ ਕਿਰਤ ਕਰਦੇ ਹੋ ਤੁਸੀਂ।
ਹਾਂਜੀ ਹਾਂ ਹਾਂਜੀ ਹਾਂ ਜੀ, ਕਿਰਤ ਕਰਦੇ ਆ ਜੀ।
ਹੂੰ
ਸਵੇਰੇ ਉੱਠ ਕੇ ਅੱਠ ਵਜੇ ਉਰੇ ਆਉਣੇ, ਪੰਜ ਵਜੇ ਘਰੇ ਜਾਂਦੇ ਆ। ਪੰਜ ਵਜੇ ਜਾ ਕੇ ਅਸੀਂ ਕੀ ਕਰਾਂਗੇ?
ਛੋਟੇ ਛੋਟੇ ਬੱਚੇ ਨੇ, ਉਹ ਘਰੇ ਜਾ ਕੇ ਸਾਂਭਦੇ ਵੀਰ ਜੀ ਅਸੀਂ।
ਛੋਟੇ ਛੋਟੇ ਬੱਚੇ ਛੱਡ ਕੇ ਆਉਣੇ ਆ। ਕਣਕ ਛੇ ਮਹੀਨੇ ਹੋ ਗਏ ਸਾਨੂੰ ਕਣਕ ਨਹੀਂ ਮਿਲੀ ਹੈਗੀ।
ਹੂੰ। ਕਣਕ ਕਿਉਂ ਨਹੀਂ ਮਿਲੀ ਜੀ? ਤੁਸੀਂ ਗੱਲ ਨਹੀਂ ਕੀਤੀ ਅਧਿਕਾਰੀਆਂ ਨਾਲ?
ਪਤਾ ਹੀ ਨਹੀਂ ਜੀ, ਸਰਕਾਰ ਨੂੰ ਪੁੱਛੋ ਜੀ, ਜਿਹੜੇ ਵਾਅਦੇ ਕਰਦੇ ਉਹਨੇ ਪੂਰੇ ਨਹੀਂ ਕਰੇ। ਬੱਚੇ ਪੜ੍ਹੇ ਲਿਖੇ ਨਾ ਜੀ, ਕੁਝ ਵੀ ਨਹੀਂ ਆਇਆ ਸਾਡੇ ਤਾਂ ਪਿੰਡ 'ਚ, ਨਾ ਕਣਕ ਆਈ ਆ ਨਾ ਜੀ।
ਉਹ ਤਾਂ ਕਹਿੰਦੇ ਸੀ ਆਟਾ ਆਊਗਾ ਘਰ ਘਰ ਪੀਸਿਆ ਪਸਾਇਆ। ਹੁਣ ਵੋਟਾਂ ਲੈਣ ਕੋਈ ਆਇਆ ਜੀ?
ਵੋਟਾਂ ਲੈਣ ਆਏ ਉਹਨਾਂ ਦੇ ਅਸੀਂ ਜੁੱਤੀਆਂ ਮਾਰਾਂਗੇ ਵੋਟਾਂ ਵਾਲਿਆਂ ਦੇ, ਜਿਹੜੇ ਸਾਡੇ ਪਿੰਡ 'ਚ ਆਊ।
ਜੁੱਤੀਆਂ ਲਾਵਾਂਗੇ ਵੀਰ ਜੀ। ਜਿਹੜੇ ਏਡੇ ਏਡੇ ਵਾਅਦੇ ਕਰਕੇ ਬੱਚੇ ਸਾਡੇ ਪੜ੍ਹੇ ਲਿਖੇ ਫਿਰਦੇ ਨੇ ਹਨਾ, ਇਹੋ ਜਿਹੇ ਜਵਾਨ ਬੱਚੇ ਫਿਰਦੇ ਨੇ ਨਾ, ਉਹਨਾਂ ਨੂੰ ਜਿਹੜਾ ਨੂੰ ਫੌਜ ਦੀਆਂ ਨੌਕਰੀਆਂ ਦਿੰਦੇ ਨੇ, ਉਹਨਾਂ ਨੂੰ ਚਾਰ ਸਾਲ ਦੀ ਕਰਤੀ।
ਹੂੰ।
ਉਹਨਾਂ ਨਾਲ ਬੱਚਿਆਂ ਦਾ ਕੀ ਬਣਦਾ ਜੀ?
ਉਹ ਤਾਂ ਕਹਿੰਦੇ ਜੀ ਨੌਕਰੀਆਂ ਬਹੁਤ ਦਿੱਤੀਆਂ ਨੇ, ਚੌਂਤੀ ਹਜ਼ਾਰ ਤੋਂ ਉੱਪਰ ਨੌਕਰੀਆਂ ਨੇ ਜਿਹੜੀ।
ਸਾਡੇ ਬੱਚੇ ਤਾਂ ਫਿਰਦੇ ਨੇ, ਕਹਿੰਦਾ ਜਿਨ੍ਹਾਂ ਨੇ ਪੈਸੇ ਦੇ ਦੇ, ਜਿਹੜਾ ਤੋਂ ਪੈਸੇ ਖਾਦੇ ਨੇ।
ਉਹ ਪਹਿਲਾਂ ਸੀਗਾ ਜੀ ਜਿਹੜਾ ਕੰਮ ਪੈਸਿਆਂ ਵਾਲਾ ਸੀ, bhagwant mann ਕਹਿੰਦਾ ਹੁਣ ਤਾਂ ਉਹ ਕੰਮ ਹੀ ਨਹੀਂ।
ਹੈਗਾ ਵੀਰ ਜੀ, ਫਿਰ ਸਾਡੇ ਬੱਚੇ ਕਿਉਂ ਨਹੀਂ ਲੱਗਦੇ ਹੈਗੇ? ਸਾਡੇ ਬੱਚੇ ਕਿਉਂ ਨਹੀਂ ਲੱਗਦੇ ਵੀਰ ਜੀ?
ਹੂੰ ਜੀ।
ਸਾਡੇ ਬੱਚਿਆਂ ਨੂੰ ਕਿਉਂ ਨਹੀਂ ਨੌਕਰੀਆਂ ਮਿਲਦੀਆਂ? ਜਿਹੜੇ ਤਾਕੜਿਆਂ ਦੇ ਬੱਚੇ ਨੇ, ਉਹਨਾਂ ਨੂੰ ਨੌਕਰੀਆਂ ਕਿਉਂ ਮਿਲ ਜਾਂਦੀਆਂ ਨੇ?
ਹੂੰ।
ਸਾਡੇ ਬੱਚੇ ਕਿਉਂ ਫਿਰਦੇ ਨੇ ਇੰਨੇ ਡਿਗਰੀਆਂ ਕਰੀ?
ਹੁਣ ਤਾਂ ਕਹਿੰਦੇ ਜੀ ਬਦਲਾਅ ਆ ਗਿਆ, ਆਮ ਪਾਰਟੀ ਦੀ ਸਰਕਾਰ ਆਮ ਲੋਕਾਂ ਦੀ ਸਰਕਾਰ ਆ।
ਕਿਤੇ ਵੀ ਬਦਲਾਅ ਨਹੀਂ ਆਇਆ ਵੀਰ ਜੀ, ਕਿਤੇ ਵੀ ਨਹੀਂ ਆਇਆ ਹੈਗਾ।
ਹੂੰ
ਸਾਨੂੰ ਤਾਂ ਐ ਕਹਿੰਦੇ ਨੇ ਵੀ ਤੁਸੀਂ ਤਾਂ ਸਾਡੇ ਨਾਲੋਂ ਬਹੁਤ ਮੂਹਰੇ ਹੋ। ਕਿਉਂ ਮੂਹਰੇ ਹੋ? ਉਹਨਾਂ ਦੇ ਜਿਹੜੇ ਤਾਕੜੇ ਨੇ, ਉਹ ਇੱਥੇ ਬੈਠ ਕੇ ਦੇਖਣ ਤਾਂ ਧੁੱਪ 'ਚ, ਵੀ ਅਸੀਂ ਵੀ ਤਾਂ ਧੁੱਪ 'ਚ ਕੰਮ ਕਰਦੇ ਹਾਂ, ਕਹੀ ਚਲਾਉਂਦੇ ਹਾਂ, ਸਾਡੇ ਬਰੋਬਰ ਉਹਨਾਂ ਦੀਆਂ ਭੈਣਾਂ ਬੈਠ ਕੇ ਦੇਖਣ, ਫਿਰ ਉਹਨਾਂ ਨੂੰ ਪਤਾ ਲੱਗੇ ਵੀ ਕੀ ਆ ਇਹ ਹੁੰਦਾ।
ਹੂੰ ਹੂੰ ਹੂੰ। ਬੇਬੇ ਹੁਣ ਵੋਟਾਂ ਨੇ ਫਿਰ ਸਾਡੇ ਲੋਕਾਂ 'ਚ ਘਾਟ ਆ, ਇਹ ਜਿਹੜੇ ਘੜੰਮ ਚੌਧਰੀ ਨੇ ਉਹਨਾਂ ਦੇ ਨਾਲ ਲੱਗ ਕੇ ਫਿਰ ਜਿਹਨੂੰ ਕਹਿੰਦੇ ਨੇ ਉਹਨਾਂ ਨੂੰ ਵੋਟਾਂ ਵੀ ਅਸੀਂ ਜਦੇ ਪਾ ਦਿੰਦੇ ਉਹਨਾਂ ਦੇ ਮਗਰ ਲੱਗ ਜਾ।
ਅਸੀਂ ਨਹੀਂ ਪਾਉਂਦੇ, ਹੁਣ ਨਹੀਂ ਪਾਉਂਦੇ ਹੈਗੇ।
ਹੂੰ
ਹੁਣ ਜੁੱਤੀਆਂ ਲੈ ਕੇ ਬਾਹਰੇ ਕੱਢਾਂਗੇ, ਆਵੇ ਸਾਡੇ ਕੋਈ ਵੋਟਾਂ ਮੰਗਣ ਵੀਰ ਜੀ। ਹੁਣ ਅਸੀਂ ਆਉਂ ਪਾਉਂਦੇ ਨਹੀਂ ਹੈਗੇ।
ਹੂੰ ਹੂੰ।
ਲੱਗਦੇ ਪੁੱਤ ਹੁਣ ਅਸੀਂ ਅਸੀਂ ਕਿਸੇ ਮਗਰ ਨਹੀਂ ਲੱਗਦੇ।
ਨਹੀਂ ਸਾਡੇ ਲੋਕਾਂ 'ਚ ਬੇਬੇ ਇਹ ਘਾਟ, ਇੱਧਰ ਨੂੰ ਆ ਜਾ ਬੇਬੇ, ਸੜਕ ਚੱਲਦੀ ਆ।
ਹਾਂ, ਅਸੀਂ ਕਿਸੇ ਮਗਰ ਨਹੀਂ ਲੱਗਦੇ ਪੁੱਤ ਹੁਣ ਨਾ।
ਹਾਂ, bhagwant mann ਤਾਂ ਕਹਿੰਦਾ ਲੋਕ ਖੁਸ਼ੇ ਬਹੁਤ ਨੇ।
ਹੁਣ ਤਾਂ ਲਾਪਾ ਕਰਾਂਗੇ, ਸਾਡੇ ਬਾਹਰ ਚ ਆਵੇ ਕੋਈ ਮਾਂ bhagwant mann ਨੂੰ ਰਿਆ ਤਾਂ ਜਾਵੇ, ਉਰੇ ਆਵੇ ਤਾਂ ਸਹੀ।
ਕੋਈ ਆਇਆ ਨਹੀਂ?
ਨਾ, ਕੋਈ ਨਹੀਂ ਆਇਆ।
ਹਾਂ,
ਨਾ, ਕੋਈ ਨਹੀਂ ਆਇਆ ਪੁੱਤ।
ਜੇ ਆ ਗਿਆ ਬੇਬੇ ਫੇਰ ਵੋਟਾਂ ਮੰਗਣ ਤਾਂ ਆਊਗਾ, ਪਿੰਡ ਚ ਆਉਣਗੇ।
ਫਿਰ ਅਸੀਂ ਲਾਪਾ ਕਰਾਂਗੇ, ਆਉਣਗੇ, ਕੋਈ ਵੀ ਮਰਜ਼ੀ ਆਵੇ ਵੋਟਾਂ ਮੰਗਣ ਪੁੱਤ, ਫਿਰ ਅਸੀਂ ਜਾਣੀ, ਸਾਡਾ ਕੰਮ ਜਾਣੇ।
ਹੂੰ ਹਾਂ
ਫਿਰ ਅਸੀਂ ਕਾਹਤੇ ਵੋਟਾਂ ਪਾਵਾਂਗੇ? ਸਾਡਾ ਰਾਸ਼ਨ ਨਹੀਂ ਸਾਨੂੰ ਮਿਲਿਆ ਹੈ। ਉਰੇ ਫਿਰਦੇ ਅਸੀਂ ਤਿੰਨ ਸੌ ਤੇ, ਤਿੰਨ ਸੌ ਤੇ ਫਿਰਦੇ ਆ।
ਹੂੰ
ਤਿੰਨ ਸੌ ਨਾਲ ਕੀ ਬਣਦਾ? ਸੌ ਰੁਪਏ ਟੈਂਪੂ ਵਾਲਾ ਮੰਗਦਾ, ਸੌ ਰੁਪਏ ਉਹਨੂੰ ਦੇ ਕੇ ਸਾਨੂੰ ਤਾਂ ਸੌ ਹੀ ਬਚਿਆ, ਦੋ ਸੌ ਬਚਿਆ, ਕੀ ਬਣਦਾ?
ਹੂੰ। ਬੱਸਾਂ 'ਚ ਕਿਰਾਇਆ ਮਾਫ, ਹਜ਼ਾਰ ਰੁਪਈਆ ਕਹਿੰਦਾ ਬੀਬੀਆਂ ਨੂੰ ਦਊਂਗਾ, ਪੱਚੀ ਸੌ ਤੱਕ ਪੈਨਸ਼ਨ ਕਰੂੰਗਾ।
ਕੋਈ ਹਜ਼ਾਰ ਨਹੀਂ ਆਇਆ ਸਾਡੇ। ਇੰਨੇ ਇੰਨੇ ਬੀਬੀਆਂ ਨੂੰ ਕਹਿੰਦੇ ਵੀ ਹਜ਼ਾਰ ਹਜ਼ਾਰ ਪਾਵਾਂਗੇ, ਇੱਕ ਪੰਜ ਸੌ ਵੀ ਨਹੀਂ ਪਾਇਆ।
ਉਹ ਪਾ ਦੂਗਾ ਜੀ, ਕਹਿੰਦੇ ਟਾਈਮ ਲੱਗੂ ਹਾਲੇ।
ਆਹੋ ਪਾਊ, ਫਿਰ ਕਦ ਪਾਊ?
ਹੂੰ
ਹੁਣ ਤਾਂ ਸਰਕਾਰ ਵੀ ਬਦਲਣ ਵਾਲੀ, ਕਦ ਪਾਊ?
ਹੂੰ
ਨਹੀਂ ਪਾਉਂਦਾ।
ਏਦੂ ਪਰੇ ਵੀਰ ਜੀ ਕਦ ਪਾਊਗਾ, ਜਦ ਹੁਣ ਤੱਕ ਨਹੀਂ ਪਾਏ ਹੈਗੇ? ਏਦੂ ਪਰੇ ਕਦ ਪਾਊਗਾ?
ਹੂੰ।
ਸਾਡੇ ਤਾਂ ਬੱਸ ਨਹੀਂ ਖੜਦੀ, ਬੱਸ
ਜਦ
ਬੱਸ ਨਹੀਂ ਖੜਦੀ।
ਨਹੀਂ ਖੜਦੀ। ਹਾਂ, ਸਾਡੇ ਨਹੀਂ ਬੱਸ ਖੜਦੀ ਪੁੱਤ।
ਬੱਸ ਕਿਉਂ ਨਹੀਂ ਖੜਦੀ ਜੀ?
ਬੱਸ ਰੋਕਦੇ ਨਹੀਂ ਵੀਰ ਜੀ, ਖੜੇ ਨੂੰ ਛੱਡ ਜਾਂਦੇ ਨੇ।
ਬੀਬੀਆਂ ਨੂੰ ਦੇਖ ਕੇ।
ਬੀਬੀਆਂ ਚਾਹੇ ਕੋਈ ਵੀ ਹੈ,
ਸੰਧਰੌਲੀ ਕਾਗਜ਼ਾਂ 'ਚ ਨਹੀਂ ਹੈਗਾ।
ਹਾਂ,
ਕਹਿੰਦੇ ਕਾਗਜ਼ਾਂ 'ਚ ਨਹੀਂ ਹੈਗਾ ਅੱਡਾ।
ਉਹ ਤਾਂ ਕਹਿੰਦੇ ਜੀ ਕੋਈ ਦਿੱਕਤ ਹੀ ਨਹੀਂ ਹੈਗੀ, ਦਾਅਵੇ ਵੱਡੇ ਵੱਡੇ ਕੀਤੇ ਜਾਂਦੇ ਨੇ। ਬੇਬੇ, ਕਿਤੇ ਤੁਸੀਂ ਵਿਰੋਧੀ ਪਾਰਟੀਆਂ ਦੇ ਤਾਂ ਨਹੀਂ?
ਕੋਈ ਵਿਰੋਧੀ ਪਾਰਟੀ ਨਹੀਂ ਸਾਡੇ ਕੋਈ।
ਹਾਂ, ਕਿਤੇ bhagwant mann ਨੂੰ ਹੀ ਨਿੰਦੀ ਜਾਵੋ।
ਹਾਂ, bhagwant mann ਨੂੰ ਨਾਲੇ ਲਿਆਂਦਾ ਅੱਜ।
bhagwant mann ਨੂੰ ਵੋਟਾਂ ਪਾ ਕੇ ਵੀਰ ਜੀ ਅਸੀਂ ਉਹ ਟ- ਉੱਪਰ ਠਾਲਿਆ, ਅਸੀਂ ਉਹ ਸਾਨੂੰ ਇਹ ਦੁੱਖ ਦੇ ਰਹੇ ਨੇ।
ਉਹ ਕਹਿੰਦਾ ਹੁਣ ਸਾਰੀਆਂ ਤੇਰਾਂ ਦੀਆਂ ਤੇਰਾਂ ਸੀਟਾਂ ਜਿੱਤੂ।
ਉਹ ਵੀਰ ਜੀ ਹੁਣ ਤਾਂ ਛੱਡ ਦੇਵੇ।
ਹਾਂ,
ਹੁਣ ਨਹੀਂ।
ਪਾੜ ਦਾਂਗੇ ਵੋਟ, ਅਸੀਂ ਤਾਂ ਪਾਉਣੀਆਂ ਨਹੀਂ ਹੈਗੀ।
ਹਾਂ,
ਹਾਂ, ਅਸੀਂ ਨਹੀਂ ਪਾਉਂਦੇ ਹੈਗੇ ਵੋਟ।
ਨਹੀਂ, ਵੋਟ ਦਾ ਤਾਂ ਫਰਜ਼ ਹੈ ਜੀ ਤੁਹਾਡਾ, ਨੋਟਾ ਹੁੰਦਾ ਉਹ ਦਬਾ ਦਿਓ ਜੇ ਨਹੀਂ ਪਾਉਣਾ। ਵੋਟ ਦਾ ਫਰਜ਼ ਹੈ ਸਭ ਦਾ ਪਾਉਣਾ।
ਫਰਜ਼ ਤਾਂ ਹੈਗਾ, ਫਰਜ਼ ਸਾਡੇ ਵੀ ਪੂਰੇ ਕਰੇਗਾ ਨਾ।
ਹੂੰ
ਉਹਨਾਂ ਦਾ ਹੱਕ ਨਹੀਂ ਬਣਦਾ ਵੀ ਸਾਡੇ ਵੀ ਫਰਜ਼ ਪੂਰੇ ਕਰੇ?
ਹੂੰ
ਸਾਡੇ ਤਾਂ ਜਿਹੜੇ ਜ਼ਿੰਦਗੀਆਂ ਲੰਘੀਆਂ ਲੰਘੀਆਂ, ਜਿਹੜੇ ਸਾਡੇ ਬੱਚਿਆਂ ਦੇ ਨੇ ਉਹਨਾਂ ਦੇ ਕਿਉਂ ਜ਼ਿੰਦਗੀਆਂ ਖਰਾਬ ਕਰਦੇ ਨੇ?
ਹੂੰ
ਅਸੀਂ ਇੰਨੇ ਪੜ੍ਹਾਉਂਦੇ ਆ, ਇੰਨੇ ਔਖੇ ਆ, ਮਿਹਨਤਾਂ ਕਰਕੇ ਬੱਚੇ ਪੜ੍ਹਾਏ ਨੇ।
ਹੂੰ
ਜੇ ਸਾਡੇ ਬੱਚੇ ਨਹੀਂ ਅਹ, ਮੁਲਾਜ਼ਮ ਬਣਦੇ ਹੈਗੇ, ਫਿਰ ਸਾਨੂੰ ਵੀ ਬਹੁਤ ਬੜਾ ਦੁੱਖ ਆ, ਰੋਣਾ ਆਉਂਦਾ।
ਹੂੰ
ਸਾਡੇ ਇੰਨੇ ਸੋਹਣੇ ਸੋਹਣੇ ਬੱਚੇ ਵੀ ਜਦ ਅ, ਮਜ਼ਦੂਰ ਆ, ਉਹ ਵੀ ਕਰਦੇ ਨੇ, ਅ, ਮਿਸਤਰੀਆਂ ਨਾਲ ਜਾਂਦੇ ਨੇ, ਤਸਲੇ ਚੱਕਦੇ ਨੇ, ਸਾਨੂੰ ਰੋਣਾ ਨਹੀਂ ਆਉਂਦਾ?
ਹੂੰ ਪੜ੍ਹੇ ਲਿਖੇ ਮੁੰਡੇ,
ਪੜ੍ਹੇ ਲਿਖੇ ਮੁੰਡੇ ਨੇ, ਐਡੇ ਐਡੇ ਜਵਾਨ ਮੁੰਡੇ ਨੇ, ਦੱਸ ਅਸੀਂ ਕੀ ਕਰੀਏ, ਕਿੱਥੇ ਜਾਈਏ?
ਹੂੰ
ਸਾਨੂੰ ਵੀ ਹੌਸਲਾ ਆਉਣਾ ਚਾਹੀਦਾ ਜੇ ਸਾਡੇ ਬੱਚੇ ਸਰਕਾਰੀ ਮੁਲਾਜ਼ਮ ਹੋਣ।
ਲੱਗਦਾ ਬੀਬੀ ਸਾਡਾ ਦੇਸ਼ ਤਰੱਕੀ ਕਰ ਰਿਹਾ ਹੈ? ਕਿਉਂਕਿ ਦਾਅਵੇ ਤਾਂ ਬੜੇ ਕੀਤੇ ਜਾਂਦੇ ਨੇ, ਸੈਂਟਰ ਸਰਕਾਰ ਕਹਿ ਰਹੀ ਹੈ ਕਿ ਵਿਸ਼ਵ ਗੁਰੂ ਬਣ ਗਿਆ ਭਾਰਤ।
ਕੋਈ ਤਰੱਕੀ ਨਹੀਂ,
ਲੱਗਦਾ ਹੈ ਕੋਈ ਬਦਲਾਅ ਆਇਆ ਹੈ, ਸਾਨੂੰ ਕੋਈ ਸਹੂਲਤਾਂ ਮਿਲ ਰਹੀਆਂ ਨੇ?
ਕੋਈ ਬਦਲਾਅ ਨਹੀਂ, ਕੋਈ ਬਦਲਾਅ ਨਹੀਂ ਆਇਆ ਵੀਰ ਜੀ, ਕੋਈ ਬਦਲਾਅ ਨਹੀਂ ਆਇਆ।
ਹੂੰ
ਸਾਨੂੰ ਤਾਂ ਉੱਥੇ ਦੇ ਉੱਥੇ ਹੀ ਆ, ਸਾਡਾ ਕੋਈ ਬਦਲਾਅ ਨਹੀਂ ਆਇਆ। ਜਾਂ ਸਾਡੇ ਬੱਚੇ ਵਿਚਾਰੇ ਫਿਰਦੇ ਨੇ ਤਸਲੇ ਚੱਕਦੇ ਅਹ, ਮਿਸਤਰੀਆਂ ਨਾਲ, ਫਿਰ ਸਾਨੂੰ ਦੁੱਖ ਨਹੀਂ ਆਏਗਾ?
ਦੁੱਖ ਤਾਂ ਸਾਨੂੰ ਵੀ ਬਹੁਤ ਆ, ਸਾਡੀਆਂ ਮਾਵਾਂ ਇੱਥੇ ਇੰਨੇ ਧੁੱਪ ਦੇ ਵਿੱਚ ਇੱਥੇ ਫਿਰਦੀਆਂ ਨੇ। ਦੁੱਖ ਤਾਂ ਸਭ ਨੂੰ ਹੁੰਦਾ, ਬੱਚਿਆਂ ਨੂੰ ਵੀ ਦੁੱਖ ਆ।
ਉਹੀ ਤਾਂ ਹੈਗਾ ਵਾ ਪੁੱਤਰ, ਵੀ ਦੇਖ ਮਾਂ ਬਾਪ ਨੂੰ ਕਿੰਨਾ ਰੋਣ ਆਉਂਦਾ। ਇਹੋ ਜਿਹੇ ਬੱਚੇ ਪਾਲਦੇ ਪਨੌਸਦੇ, ਇੰਨੀ ਮਿਹਨਤ ਕਰਕੇ ਬੱਚੇ ਪਾਲੇ ਨੇ, ਤਾਂ ਲਾਟ ਨਿਕਲਦੀ ਆ ਵੀ ਹਾਂ ਸਾਡਾ ਬੱਚਾ ਸਾਡੇ ਵਾਂਗ ਮਜ਼ਦੂਰੀ ਕਰਦਾ।
ਹੂੰ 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 ਸੋ ਇਹ ਹਾਲਾਤ ਨੇ ਜੀ, ਭਾਵੁਕ ਬੋਲ ਨੇ ਬਿਲਕੁਲ, ਜਿੱਥੇ ਬੱਚਿਆਂ ਬਾਰੇ ਸੋਚ ਰਹੀਆਂ ਨੇ ਮਾਵਾਂ ਕਿ ਪੜ੍ਹ ਲਿਖ ਕੇ ਬੱਚੇ ਮਿਹਨਤ ਮਜ਼ਦੂਰੀ ਕਰਦੇ ਨੇ, ਤਾਂ ਉਹਨਾਂ ਦੀਆਂ ਮਾਵਾਂ ਨੇ ਜਿਹੜੀਆਂ ਉਹ ਵੀ ਅਜਿਹੀ ਧੁੱਪ ਦੇ ਵਿੱਚ ਇੱਥੇ ਦਿਨ ਰਾਤ ਮਰਦੀਆਂ ਨੇ, ਤਾਂ ਕਿਤੇ ਘਰ ਦਾ ਗੁਜ਼ਾਰਾ ਹੁੰਦਾ ਏ। ਦਾਅਵੇ ਤਾਂ ਡਿਜੀਟਲ ਇੰਡੀਆ ਦੇ ਕੀਤੇ ਜਾਂਦੇ ਨੇ, ਦਾਅਵੇ ਤਾਂ ਵੱਡੇ ਵੱਡੇ ਕੀਤੇ ਜਾਂਦੇ ਨੇ, ਭਾਰਤ ਬਣ ਗਿਆ ਵਿਸ਼ਵ ਗੁਰੂ, ਇਦਾਂ ਦੇ ਦਾਅਵੇ ਕੀਤੇ ਜਾਂਦੇ ਨੇ, ਪਰ ਅਸਲ ਹਕੀਕਤ ਕੀ ਆ? ਮਗਦਾ ਰਹੀਂ ਬੇ ਸੂਰਜਾ ਕਮੀਆਂ ਦੇ ਵਿਹੜੇ। ਪਰ ਕਮੀਆਂ ਦੀ ਗੱਲ ਤਾਂ ਕੀਤੀ ਜਾਂਦੀ ਆ, ਕਾਮਿਆਂ ਦੀ ਗੱਲ ਤਾਂ ਕੀਤੀ ਜਾਂਦੀ ਆ, ਪਰ ਕਾਮਿਆਂ ਦੇ ਹੱਕ ਨੇ ਜਿਹੜੇ ਉਹ ਕਾਮਿਆਂ ਨੂੰ ਨਹੀਂ ਮਿਲਦੇ। ਇੱਥੇ ਆ ਕੇ ਤਰਸ ਆਉਂਦਾ ਇਹਨਾਂ ਮਾਵਾਂ ਤੇ ਜਿਹੜੀਆਂ ਦਿਨ ਰਾਤ ਅਜਿਹੇ ਸੂਇਆਂ ਦੇ ਵਿੱਚ ਮਿਹਨਤ ਕਰਦੀਆਂ ਨੇ। ਸੱਪ, ਸਲੂੰਡੀ, ਕੋਈ ਵੀ ਕੀੜਾ ਮਕੌੜਾ ਲੜ ਸਕਦਾ ਏ, ਇੱਥੇ ਆਪਣੇ ਬੱਚੇ ਪਾਲਣ ਦੇ ਲਈ ਮਿਹਨਤ ਕਰਦੀਆਂ ਨੇ। ਲੇਬਰ ਡੇ ਆ, ਸਰਕਾਰੀ ਛੁੱਟੀ ਦਾ ਐਲਾਨ ਤਾਂ ਕੀਤਾ ਗਿਆ ਏ, ਪਰ ਜ਼ਮੀਨੀ ਪੱਧਰ ਤੇ ਮਜ਼ਦੂਰਾਂ ਦਾ, ਲੇਬਰਾਂ ਦਾ ਕੀ ਹਾਲ ਆ, ਉਹ ਆ ਕੇ ਸਰਕਾਰਾਂ ਨੂੰ ਜ਼ਰੂਰ ਦੇਖਣਾ ਚਾਹੀਦਾ। ਸੋ ਅਜਿਹੇ ਅਸੀਂ ਤੁਹਾਨੂੰ ਅਜਿਹੀ ਜਾਣਕਾਰੀ ਦਿੰਦੇ ਰਹਾਂਗੇ, ਤੁਸੀਂ ਬਣੇ ਰਹੋ punjabi lok channel ਦੇ ਨਾਲ। ਕੈਮਰਾਮੈਨ ਨਿਰਭੈ ਦੇ ਨਾਲ ਮਨਵਿੰਦਰ ਸਿੰਘ ਟਿਵਾਣਾ, ਪਾਸੋਂ।